اگے بھی سنمان کیا جائے گرالی بےنتی ہے بیبا ہرسمر کور جی سنمان کیا جائے گا بیبا جی اگیو بیبا جی کا کرپا کر کے سامنے والے بیٹھ جاؤ جی بیٹھ جاؤ کرپا سیاح بندہ بن جاؤ بھجوا سب بیٹھ جاؤ بیبا جی کا سنمان کیا جائے گا ਕਦ ਚੱਕ ਕਰ ਦਿਨ ਫਿਰ ਦਸ ਦੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਿਭਾ ਸਿਮਰਤ ਤੇ ਬਾਦਲ ਜੀ ਦਾ ਵੀ ਸਨਮਾਨ ਕੀਤਾ ਜਾ ਰਿਹਾ ਕਿਉਂਕਿ ਬਹੁਤ ਵੱਡਾ ਉਹਨਾਂ ਦਾ ਵੀ ਯੋਗਦਾਨ ਹੈ ਹੁਣ ਮੈਂ ਸਾਰੇ ਨੂੰ ਬੇਨਤੀ ਕਰਦਾ ਸਭ ਸਮਾਨ ਦਾ ਸਨਮਾਨ ਬਾਬਾ ਜੀ ਹਰ ਜੀ ਚੱਜ ਕੀ ਕਰਨਗੇ ਆਓ ਜੀ ਬਸ ਸਾਬ ਜਿਨ੍ਹਾਂ ਨੇ ਸ਼੍ਰੋਮਨੀ ਕਾਲੀਦਲ ਦੇ ਪ੍ਰਧਾਨ ਦੀ ਚੋਣ ਕਰਨ ਵਾਸਤੇ ਤੁਸੀਂ ਆਏ ਹੋ ਸਾਰਿਆਂ ਨੂੰ ਫਤਿਹ ਆਸ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਵਾਰ ਆਪਾਂ ਬਹਿ ਜਾਈਏ ਸਾਰੇ ਡਿਸਪਲਨ ਸਾਰੇ ਬੰਨ ਸਾਰੇ ਬਹਿ ਜਪੜੇ ਸਾਰੇ RAM ਨਾਲ ਸਾਰੇ RAM ਨਾਲ ਬਹਿ ਜਪੜੇ ਇੱਕ ਮਿੰਟ ਕਲੀਅਰ ਸਾਰੇ ਬੈਜੋ ਯਾਰ ਸਾਰੇ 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 ਬੈਜੋ ਸਾਰੇ ਬੈਠਾ ਪਾਲ ਪੁਰਾਣੀ ਜਥੇਬੰਦੀ ਹੈ ਜੇ ਹਿੰਦੁਸਤਾਨ ਦਾ ਇਤਿਹਾਸ ਦੇਖੀਏ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਪਰ ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਨੂੰ ਸ਼ਹੀਦਾ ਦੀ ਜਥੇਬੰਦੀ ਕਿਹਾ ਜਾਂਦਾ ਹੈ ਅਜੇ ਵੀ ਚੱਕਰ ਨੂੰ ਸਤਕਾਰ ਨੂੰ ਹੋਰ ਕਿਸੇ ਪਾਰਟੀ ਨੂੰ ਨਹੀਂ ਕਿਹਾ ਜਾਂਦਾ ਕਿਉਂ ਹਾਂ ਉਹ ਪਾਰਟੀ ਹੈ ਜਿਸਨੇ ਦੇਸ਼ ਦੀ ਆਜ਼ਾਦੀ ਵਿੱਚ ਦੇਸ਼ ਨੂੰ ਆਜ਼ਾਦ ਬਣਾਉਣ ਵਿੱਚ ਆਜ਼ਾਦੀ ਦੇ ਬਾਅਦ ਵੀ ਗਰੀਬ ਵਾਸਤੇ ਕਿਸਾਨ ਵਾਸਤੇ ਮਜ਼ਦੂਰ ਵਾਸਤੇ ਪੰਜਾਬ ਵਾਸਤੇ ਦੇਸ਼ ਵਾਸਤੇ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਸ਼ਹਾਦਤਾਂ ਦਿੱਤੀਆਂ ਕੋਈ ਮੰгули ਪਾਰਟੀ ਨਹੀਂ ਜਿਹੜੇ ਆਪ ਸਾਰੇ ਇੱਥੇ ਇਕੱਠੇ ਹੋਏ ਹੋ 27 ਲੱਖ ਮੈਂਬਰਸ਼ਿਪ ਤੋਂ ਤੁਹਾਨੂੰ 560 ਮੈਂਬਰਾਂ ਨੂੰ ਡੈਲੀਗੇਟ ਬਣਾਇਆ ਗਿਆ 27 ਲੱਖ ਲੋਕਾਂ ਨੇ ਤੁਹਾਨੂੰ ਮੈਂਬਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦੀ ਬਹੁਤ ਵੱਡੀ ਮੱਤ ਹੈ ਤੁਸੀਂ ਪਾਰਲੀਮੈਂਟ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਅਦਕੇ ਆਦਨ ਨੂੰ ਫੈਸਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਆ ਕੌਮ ਦੀ ਪੰਜਾਬ ਦੀ ਜਥੇਬੰਦੀ ਹੈ ਸਹੀ ਮਨਨ ਤੇ ਪੰਜਾਬ ਦੀ ਅਸਲੀ ਵਾਰਿਸ ਪੰਜਾਬ ਦਾ ਅਸਲੀ ਵਾਰਿਸ ਸ਼ਰੋਮਨੀ ਕਾਲੀ ਦਾਲਾ ਹੈ ਕੋਈ ਕਾਂਗਰਸ ਵਾਰਿਸ ਨਹੀਂ ਕੋਈ ਭਾਜਪਾ ਵਾਰਿਸ ਨਹੀਂ ਕੋਈ ਝਾੜੂ ਵਾਲੇ ਵਾਰਿਸ ਨਹੀਂ ਆਹ ਤੇ ਇੱਥੇ ਆਉਂਦੇ ਆ ਕੱਲੇ ਰਾਜ ਕਰਨ ਵਾਸਤੇ ਸ਼ਰੋਮਨੀ ਕਾਲੀ ਦਾ ਲਾਉਂਦਾ ਹੈ ਸੇਵਾ ਕਰਨ ਵਾਸਤੇ ਆਹ ਫਰਕ ਹੈ ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਆਹ ਜ਼ਮੀਨ ਆਸਮਾਨ ਦਾ ਫਰਕ ਹੈ ਸ਼੍ਰੋਮਣੀ ਕਾਲੀ ਦਲ ਦਾ ਮਕਸਦ ਕੀ ਹੈ ਮੋਟੋ ਕੀ ਹੈ ਸਰਬੱਤ ਦਾ ਭਲਾ ਸਾਰਿਆਂ ਦਾ ਭਲਾ ਸ਼੍ਰੋਮਣੀ ਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਕੀ ਸਿਖਾਇਆ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ ਹਰ ਇਨਸਾਨ ਦੀ ਸਹਾਇਤਾ ਕਰੋ ਕਈਓ ਤੁਸੀਂ ਦੇਖਿਆ ਹੋਣਾ ਕਿ ਸ਼ਰੋਮਨੀ ਕਾਲੀਦਲ ਲਗਾਤਾਰ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਮੁੱਦਾ ਹੀ ਰਿਹਾ ਹੈ ਸਾਨੂੰ ਪਤਾ ਪੰਜਾਬ ਆਪਣਾ ਹੈ ਆ ਆਪਣਾ ਘਰ ਹੈ ਆ ਦੇਸ਼ ਆਪਣਾ ਹੈ ਜੇ ਤੁਸੀਂ ਦੇਸ਼ ਦੀ ਗੱਲ ਕਰੋ ਮੈਂ ਪਾਰਲੀਮੈਂਟ ਵਿੱਚ ਵੀ ਕਿਹਾ ਸੀ ਮੈਂ ਕਿਹਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚੋਂ ਆਏ ਹੋ ਆਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਤੁਸੀਂ ਸਾਰੇ ਸੂਬਿਆਂ ਵਿੱਚੋਂ ਸਭ ਤੋਂ ਵੱਧ ਕੁਰਬਾਨੀਆਂ ਦੇਖ ਲਓ ਕਿਹਨੇ ਦਿੱਤੀਆਂ ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਦਿੱਤੀਆਂ ਮੈਂ ਕਿਹਾ ਤਾਮਿਲ ਲਾਡੂ ਵਾਲੇ ਨੂੰ ਕੋਈ ਪਤਾ ਨਹੀਂ ਲੱਗਿਆ ਕਿਵੇਂ ਦੇਸ਼ ਭਾਰਾਸ਼ਟਰਨ ਕੀ ਪਤਾ ਹੈ ਜੇ ਦੇਸ਼ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸ਼ਹਾਤਾ ਦਿੱਤੀਆਂ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕਰਾਏ ਆ ਤੇ ਤੁਸੀਂ ਕਰਾਏ ਆ ਜਦੋਂ ਵੀ ਦੇਸ਼ ਤੇ ਹਮਲੇ ਹੁੰਦੇ ਰਹੇ ਆ ਗੋਲੇ ਡਿੱਗਦੇ ਆ ਤਾਂ ਪੰਜਾਬ ਤੇ ਡਿੱਗਦੇ ਸੀ ਤੇ ਗੋਲੀਆਂ ਚੱਲਦੀਆਂ ਸੀ ਸੋਡੇ ਛਾਤੀਆਂ ਤੇ ਚੱਲਦੀਆਂ ਸੀ ਤੇ ਤੁਸੀਂ ਦੁਸ਼ਮਣਾਂ ਨੂੰ ਭਜਾਉਣ ਵਾਲੇ ਵੀ ਤੁਸੀਂ ਸੀ ਅੱਜ ਵੀ ਬਾਰਡਰ ਤਾਂ ਦੇਖ ਲਓ ਹੋ ਪਿੱਛੇ ਦੇ ਵੀ ਤੁਸੀਂ ਦੇਖੋ ਚਾਈਨਾ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਕੁੱਟ ਕੇ ਭਜਾਇਆ ਤੇ ਸਿੱਖ ਰੈਜiment ਨਹੀਂ ਉਹਨਾਂ ਨੂੰ ਕੁੱਟ ਕੇ ਭਜਾਇਆ ਸੀ ਆਹ ਤਾਂ ਆਪਣਾ ਇਤਿਹਾਸ ਹੈ ਆਜ਼ਾਦੀ ਦੇ ਬਾਅਦ ਵੀ ਤੁਸੀਂ ਦੇਖ ਲਓ ਕੋਈ ਵੀ ਦੇਸ਼ ਵਿਸਮਸਿਆਈ ਐਮਰਜੈਂਸੀ ਦੀ ਲੜਾਈ ਆਈ ਜੇ ਡਟ ਕੇ ਲੜਾਈ ਲੜੀ ਤੇ ਕਾਲੀ ਦਲ ਲੜਾਈ ਤੇ ਕਾਲੀ ਦਲ ਕਰਕੇ ਹੀ ਐਮਰਜੈਂਸੀ ਹਟੀ ਹੈ ਕਿਉਂਕਿ ਤੁਸੀਂ 60 70 ਹਜ਼ਾਰ ਭਾਦਰ ਸੂਰਮੇ ਤੁਸੀਂ ਤੁਹਾਡੇ ਬਜ਼ੁਰਗ ਤੁਹਾਡੇ ਭਰਾਵਾਂ ਨੇ ਜੇਲਾਂ ਕੱਟ ਕੇ ਦੱਸ ਦਿੱਤਾ ਕਿ ਜ਼ੁਲਮ ਦੇ ਖਿਲਾਫ ਐਡੀ ਵੱਡੀ ਫੌਜ ਤਿਆਰ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਕਾਲੀ ਦਲ ਨੂੰ ਤਕੜਾ ਰੱਖਣਾ ਕਾਲੀ ਦਲ ਨੂੰ ਕਾਇਮ ਰੱਖਣਾ ਦੁਨੀਆ ਦੇ ਪੰਜਾਬੀਆਂ ਵਾਸਤੇ ਆ ਸਭ ਤੋਂ ਇੱਕ ਨੰਬਰ ਦਾ ਉਹਨਾਂ ਦਾ ਮਕਸਦ ਹੋਣਾ ਚਾਹੀਦਾ ਹੈ ਜਿੱਥੇ ਵੀ ਦੁਨੀਆ ਵਿੱਚ ਸਿੱਖ ਬੰਦੇ ਰਹਿੰਦੇ ਆ ਪੰਜਾਬੀ ਰਹਿੰਦੇ ਆ ਜਿਵੇਂ ਸਰਨਾ ਸਾਹਿਬ ਨੇ ਕਿਹਾ ਕਿ ਪੇਕੇ ਤੁਹਾਡੇ ਆ ਇੱਥੇ ਆ ਘਰ ਆ ਤੁਹਾਡਾ ਆ ਜੇ ਕੋਈ ਮੈਂ ਕਈ ਵਾਰ ਦੇਖਿਆ ਹੈ ਸਿੱਖੇ ਵਿੱਚ ਗੁਰੂ ਘਰ ਦੀ ਸਮੱਸਿਆ ਆਈ ਉਹਨਾਂ ਨੇ ਸਿੱਧਾ ਟੈਲੀਫੋਨ ਕਾਲੀਦਲ ਦੇ ਪ੍ਰਧਾਨ ਨੂੰ ਕੀਤਾ ਕਿ ਸਾਨੂੰ ਸਾਡੀ ਮਦਦ ਕਰੋ ਨਾਰਥ ਈਸਟ ਵਿੱਚ ਮਨੀਪੁਰ ਵੀ ਸਮੱਸਿਆ ਆਈ ਸੀ ਟੈਲੀਫੋਨ ਸਾਡੇ ਪ੍ਰਧਾਨ ਨੂੰ ਕੀਤਾ ਕਿਉਂ ਉਹਨਾਂ ਨੂੰ ਪਤਾ ਹੈ ਕਿ ਆ ਇੱਕ ਫੌਜ ਹੈ ਆ ਫੌਜ ਤੁਸੀਂ ਦੇਖ ਲਓ 104 ਸਾਲ ਪਹਿਲੇ ਕਿਉਂ ਬਣਾਈ ਤੁਸੀਂ ਜਾਣਦੇ ਹੋ ਪਹਿਲੇ ਗੁਰੂ ਗਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਐਡੀਆਂ ਗਲਤ ਕੰਮ ਕਰਦੇ ਸੀ ਗੁਰੂ ਗਰਾਂ ਚ ਕਿ ਜ਼ਬਾਨ ਤੇ ਬੋਲ ਵੀ ਨਹੀਂ ਸਕਦੇ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਉਹਨਾਂ ਨੂੰ ਮਹੰਤਾਂ ਨੂੰ ਕੱਢਿਆ ਉਹ ਬੜੇ ਉਸ ਟਾਈਮ ਸਿਆਣੇ ਸੀ ਉਹਨਾਂ ਨੇ ਕਿ ਅੱਗੇ ਤੋਂ ਨਾ ਹਮਲਾ ਹੋਏ ਫਿਰ ਉਹਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਉਹਨਾਂ ਨੇ ਕਿ ਇੱਕ ਫੌਜ ਚਾਹੀਦੀ ਹੈ ਆ ਫੌਜ ਹੀ ਥੋਡੀ ਹੈ ਜਿਹੜੀ ਥੋਡੀ ਲੜਾਈ ਲੜਦੀ ਹੈ ਆਹੀ ਥੋਡੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਸੱਤਾदाई ਹੈ ਤੁਹਾਡੀ ਰੱਖਿਆ ਵੀ ਕੀਤੀ ਹੈ ਤੇ ਤੁਹਾਡੀ ਸੇਵਾ ਵੀ ਕੀਤੀ ਹੈ ਤੇ ਤੁਹਾਡੀ ਖੁਸ਼ੀਆਂ ਵੀ ਉਹਨਾਂ ਨੇ ਲਿਆਂਦੀਆਂ ਬੋਲੋ ਇਫਤਿਹਾਰ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਹਿਸਾਬ ਦੇਖੀਏ ਸਹੀ ਮਣੇ ਤੇ ਸਰਕਾਰ ਤਾਂ ਤਿੰਨ ਵਾਰੀ ਆਪਣੀ ਆਈ ਹੈ 5-5 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸਹੀ ਮਣੇ ਤਿੰਨ ਤਿੰਨ ਪਾਰ ਬਣਿਆ 5-5 ਸਾਲ ਤੋ ਹਰ ਵਾਰ ਤਾਂ ਕਿਤੇ 1.5 ਸਾਲ ਬਾਅਦ ਤੋੜ ਦਿੰਦੇ ਸੀ ਕਿਤੇ 2 ਸਾਲ ਬਾਅਦ ਤੋੜ ਦਿੰਦੇ ਸੀ ਪਰ ਦੇਖ ਲਓ ਕਿੰਨੇ ਸਾਲ ਦੇਸ਼ ਨੂੰ ਆਜ਼ਾਦੀ ਦੇ ਹੋਏ ਆ ਤੇ ਆਪਾਂ ਨੂੰ ਕੱਲੇ ਆ ਤਿੰਨ ਵਾਰ ਮੁੱਖ ਮੰਤਰੀ ਬਣਿਆ ਪਰ ਪੰਜਾਬ ਵਿੱਚ ਚਲੇ ਜਾਓ ਜੇ ਕੁਝ ਵੀ ਦੇਖੋਗੇ ਉਹ ਬਣਾਈ ਥੋੜੀ ਪਾਰਟੀ ਨਹੀਂ ਹੈ ਜੇ ਅੱਜ ਗੁਰੂ ਘਰ ਅੰਮ੍ਰਿਤਸਰ ਤੋਂ ਤੁਸੀਂ ਮੱਥਾ ਟੇਕ ਕੇ ਆਪਣੇ ਪਿੰਡ ਪਿੰਡ ਜਾਓਗੇ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੇ ਆਏ ਹੋ ਜਿਹੜੀ ਸੜਕ ਤੇ ਤੁਸੀਂ ਜਾਓਗੇ ਅਕਾਲੀ ਦਲ ਦੀ ਦੇਣ ਹੈ ਜਿਹੜਾ ਕੋਈ ਸਕੂਲ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਕੋਈ ਕਾਲਜ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਵਾਟਰ ਵਾਕਸ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਟਿਊਬਵਲ ਚੱਲਦਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਕੱਸੀ ਉੱਤੋਂ ਟੱਪੂਗੇ ਅਕਾਲੀ ਦਲ ਦੀ ਖਾਣਾ ਦੇਖੋਂਗੇ ਕਾਲੀ ਦਲ ਦੀ ਦੇਣਾ ਕੋਈ 에어ਪੋਰਟ ਕੋਲ ਟੱਪੋਂਗੇ ਕਾਲੀ ਦਲ ਦੀ ਦੇਣਾ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਦੇਖੋ ਰਾਜ ਉਹਨਾਂ ਨੇ ਆਪ ਤਾਂ ਵਾਅਦਾ ਕੀਤਾ ਉਹ ਰਾਜ ਕਰਨ ਵਾਸਤੇ ਆਏ ਸੀ ਸੇਵਾ ਕਰਨ ਵਾਸਤੇ ਨਹੀਂ ਕਾਲੀ ਦਲ ਸੇਵਾ ਕਰਨ ਵਾਸਤੇ ਆਇਆ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, 크ਿਸਚਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਮੁਸਲਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕਿਉਂ? ਕਿਉਂਕਿ ਆ ਆਪਣੀ ਸਿੱਖ ਕੌਮ ਦੀ ਆਪ ਨੂੰ ਗੁਰਤੀ ਚ ਮਿਲਿਆ ਹੈ। ਆਪਣੇ ਗੁਰੂ ਸਬਾਨ ਨੇ ਦੂਜੇ ਧਰਮ ਨੂੰ ਬਰਨਣ ਵਾਸਤੇ ਆਪਣੀ ਸ਼ਾਹਤਾ ਦਿੱਤੀ ਆ। ਆ ਤਾਂ ਆਪਣਾ ਫਰਜ਼ ਹੈ। ਸਾਰੇ ਆਪਣੇ ਪੰਜਾਬ ਦੇ ਚ ਜਿਹੜਾ ਵੀ ਕੋ ਧਰਮ ਦਾ ਲੈ, ਉਹਦੀ ਰੱਖਸ਼ਾ ਕਰਨਾ ਆਪਣਾ ਫਰਜ਼ ਹੈ। ਪੰਜਾਬ ਆਪਣੇ ਸਾਰਿਆਂ ਦਾ ਜੇ ਪੰਜਾਬ ਤਰੱਕੀ ਹੋਊਗੀ ਤਾਂ ਹੀ ਬਚਾਂਗੇ ਪੰਜਾਬ ਤਰੱਕੀ ਹੋਊਗੀ ਆਪਣੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਰ ਕਿਉਂਕਿ ਬਾਹਰ ਕਿਉਂ ਜਾ ਰਹੇ ਐ ਕਿਉਂਕਿ ਆਪਾਂ ਨੂੰ ਅਕਾਲੀ ਦਲ ਨੂੰ ਸੇਵਾ ਕਰਨ ਦਾ ਸਮਾਂ ਇਹਨਾਂ ਘਟ ਦਿੱਤਾ ਹੈ ਇਹ ਸੇਵਾ ਕਰਨ ਦਾ ਟਾਈਮ ਦਿੰਦੇ ਜਿੰਨਾ ਕਾਂਗਰਸ ਨੂੰ ਦੁੱਧਾ ਦਿੰਦੇ ਅੱਜ ਕਿਸੇ ਪੰਜਾਬੀ ਨੇ ਥੋੜੇ ਬੱਚਾ ਬਾਹਰ ਨਹੀਂ ਜਾਣਾ ਸੀ ਇੱਥੇ ਹੀ ਕਾਰਖਾਨੇ ਆਉਣੇ ਸੀ ਇੱਥੇ ਹੀ ਡਿਵੈਲਪਮੈਂਟ ਆਉਣੇ ਸੀ ਇੱਥੇ ਹੀ ਤੁਹਾਨੂੰ ਨੌਕਰੀਆਂ ਮਿਲਿਆ ਸੀ ਪਰ ਇੱਕ ਪਿਛਲੇ 6 ਮਹੀਨਿਆਂ ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼ ਆ ਸਾਜ਼ਿਸ਼ ਸ਼ੁਰੂ ਹੋਈ ਜਦੋਂ ਸ਼ੋਕੀ ਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ ਅਸੀਂ ਕਿਸਾਨੀ ਕਰਕੇ ਅਸੂਲਾਂ ਕਰਕੇ ਸਾਥ ਛੱਡਿਆ ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ ਅਸੀਂ ਕਾਂਦੀਏ ਦੀਆਂ ਪਾਰਟੀਆਂ ਨੂੰ ਉਹ ਮर्यादा ਨੂੰ ਟੱਪਣ ਦੀ ਆਜ਼ਾਦਤ ਨਹੀਂ ਦਿੱਤੀ ਕਿਸੇ ਸਿੱਖ ਧਰਮ ਦੇ ਇੰਸਟੀਚਿਊਸ਼ਨ ਤੇ ਉਹ ਅੱਖ ਨਹੀਂ ਰੱਖ ਸਕਦੇ ਸੀ ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਦਿੰਦੇ ਸੀ ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ ਉਹਨਾਂ ਨੂੰ ਪਤਾ ਸੀ ਕਿ ਅਸੀਂ ਆਨਲਾਈਨ ਟੱਪ ਨਹੀਂ ਸਕਦੇ ਪਰ ਜਦੋਂ ਆਪਾਂ ਛੱਡਿਆ ਉਹਨਾਂ ਲੜਾਈ ਲੜੀ ਉਹਨਾਂ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬਜ਼ਾ ਕਰਨ ਦੀ ਤਰੀਕਾ ਇੱਕੋ ਇੱਕ ਹੈ ਅਕਾਲੀ ਦਲ ਨੂੰ ਖਤਮ ਕਰ ਦਿਓ ਤੇ ਕਾਲੀ ਦਲ ਦੇ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਇਹ ਗੁੱਠਾ ਛਾਪੂਨ ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ ਅੱਜ ਤੱਕ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਲ ਆ ਗਿਆ ਹੈ ਅੱਜ ਦੇਖ ਲਓ ਬਿੱਟੂ ਵਰਗੇ ਪਤ ਲੋਕਾ ਹੋਈ ਉੱਥੇ ਸਰੂਪੇ ਦਿੱਤੇ ਜਾ ਰਹੇ ਐ ਭਗਵੰਤ ਮਾਰ ਵਰਗੇ ਸ਼ਰਾਬੀ ਨੇ ਉੱਥੇ ਸਰੂਪੇ ਦਿੱਤੇ ਜਾ ਰਹੇ ਹੈ ਕੋਈ ਮਰਿਆਦਾ ਕਿੱਧਰ ਗਈ ਉਵੇਂ ਤਖਤ ਪਟਨਾ ਸਾਹਿਬ ਦੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ ਇੱਕ ਐਕਟ ਕੋ ਉਹਨਾਂ ਨੇ ਕਿੱਤੀ ਬਦਲ ਦਿੱਤੇ ਪਹਿਲੇ ਕੀ ਹੁੰਦਾ ਸੀ ਤਖਤ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ ਪੰਜ ਮੈਂਬਰ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਸੀ ਇੱਕ ਮੈਂਬਰ ਤੱਕ ਆਪਣੇ ਚੀਫ ਖਾਲਸਾ ਦਿਵਾਨ ਦਾ ਹੁੰਦਾ ਸੀ ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ ਮਹਾਰਾਸ਼ਟਰਾញਯ ਸਿੰਘ ਸੰਮਾਉਂ ਦੇ ਮੈਂਬਰ ਹੁੰਦੇ ਸੀ ਕਰਨਾਟਕਾ ਦੇ ਸਿੰਘ ਸੰਮਾਉਂ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨੁਮਾਇੰਦੇ ਚੁਣ ਕੇ ਉੱਥੇ ਆਉਂਦੇ ਜੀ ਉਹ ਬਣੀ ਸੀ ਕਮੇਟੀ ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਿਹਾ 13 ਬੰਦੇ ਮਹਾਰਾਸ਼ਟra ਸਰਕਾਰ ਨਾਮਿਨੇਟ ਕਰੂਗੀ ਹੁਣ ਜਿਹੜੇ ਚੇਅਰਮੈਨ ਆ ਕੋ ਸ਼ਰਾਬ ਪੀ ਜਾਂਦਾ ਉਨਾ ਦੇ ਬੱਚੇ ਪਥੇ ਤਾਂ ਹੁਣ ਕੀ ਉਹ ਮਰਿਆਦਾ ਰੱਖ ਸਕਣਗੇ ਕਿ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਬਥੇ ਤੁਹੋਂ ਕਿ ਉਹਨਾਂ ਨੂੰ ਕੀ ਦਰਦ ਹੈ ਇਸ ਕਰਕੇ ਤੇ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਿਲ ਨਾਲ ਕਰਮਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਕੱਪੜੇ ਉੱਥੇ ਵੀ ਮਹੰਤਾ ਵਾਂਗੂ ਕਬਜ਼ਾ ਸੀ ਮੈਨੂੰ ਲੱਗਦਾ ਭੁੰਦਰ ਸਾਹਿਬ ਪਹਿਲੇ ਜਥੇ ਸੀ ਭੁੰਦਰ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਗਵਾਹੀ ਕੀਤੀ ਭੁੰਦਰ ਸਾਹਿਬ ਦੀ ਸੀ ਇਹਨੂੰ ਅੰਦਰ ਕੀਤਾ ਗਿਆ ਆਪਾਂ ਉਹ ਐਕਟ ਬਣਾਇਆ ਮਤਲਬ ਕੀ ਸੀ ਆਪਣੇ ਗੁਰੂ ਘਰਾਂ ਦੀ ਆਪਣੀ ਸਿੱਖ ਕੌਮ ਦੀ ਇੱਕ ਮਰਿਆਦਾ ਹੈ ਕਿ ਆਪਾਂ ਡੈਮੋਕਰੇਟੀ ਵਿੱਚ ਬਲੀਵ ਕਰਦੇ ਆਂ ਆਪਾਂ ਡੈਮੋਕਰੇਟੀ ਧਾਂਕੇ ਵਿੱਚ ਬਲੀਵ ਕਰਦੇ ਆਂ ਤੇ ਤੁਸੀਂ ਦੇਖਿਆ ਕਿ ਵੋਟਰਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੈਲੈਕਸ਼ਨ ਹੁੰਦਾ ਸੀ ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨਾਲ ਤੋੜ ਦਿੱਤਾ ਸਾਰੀ ਕਮੇਟੀ ਸਣੇ ਸਰਸਾ ਕਾਲਕਾ ਸਾਰੇ ਬੀਜੇਪੀ ਸ਼ਾਮਲ ਕਰਾ ਲਏ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ ਹਰਿਆਣਾ ਅਲੱਗ ਬਣਾਤਾ ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜੀ ਉਹ ਤਾਂ ਦਾਦੂ ਵਾਲ ਮੈਂ ਕਹਿੰਦਾ ਆਪਣੀ ਸਿੱਖ ਕੌਮ ਸ ਐਜੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇਮ ਦਿਖਾਉਣਗੇ ਸਿੱਖ ਪਰ ਉਸੇ ਹੀ ਮਣੀ ਤੇ ਸਿੱਖ ਨਹੀਂ ਹੈ ਸਿੱਖ ਦੇ ਦੁਸ਼ਮਣ ਹੈ ਹੁਣ ਦਾਦੂਵਾਲ ਵਰਗੇ ਵੰਡ ਵਰਗੇ ਆ ਸਾਰੇ ਜਿੰਨੇ ਆ ਹਰਮੀਤ ਕਾਲਕਾ ਵਰਗੇ ਸਾਰੇ ਇਹਨਾਂ ਵਾਸਤੇ ਦਿੱਲੀ ਦੀ ਸੱਤਾ ਜ਼ਿਆਦੀ ਜ਼ਰੂਰੀ ਹੈ ਗਨਮੈਨ ਜ਼ਿਆਦੀ ਜ਼ਰੂਰੀ ਹੈ ਚੇਰਮੈਨੀਆਂ ਜ਼ਿਆਦੀ ਜ਼ਰੂਰੀਆਂ ਆਪਣਾ ਬਿਜ਼ਨਸ ਜ਼ਿਆਦਾ ਜ਼ਰੂਰੀ ਹੈ ਖਾਲਸਾਪਨ ਦੀ ਮਰਿਆਦਾ ਨਹੀਂ ਤੁਸੀਂ ਦੇਖ ਲਓ ਫਿਰ ਉਹਨਾਂ ਨੇ ਬਾਰਡਰ ਤੱਕ ਆਪਣੇ ਦੇਖੋ ਸੈਂਟਰ ਪਤਾਕ ਤੋਂ ਬਾਰਡਰ ਤੱਕ ਆਂਡੀਆਂ ਕਬਜ਼ਾ ਕਰਕੇ ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ ਦੋ ਬਾਰ ਇਹ ਜੀਪੀਸੀ ਦੇ ਇਲੈਕਸ਼ਨ ਚ ਉਹ ਕਬਜ਼ਾ ਕਰਨ ਲੱਗੇ ਸੀ ਐਜੀਪੀਸੀ ਦਾ ਪਰ ਮੈਂ ਸਿਰ ਝੁਕਦਾ ਆਪਣੇ ਮੈਂਬਰਾਂ ਨੇ ਡੱਟ ਕੇ ਮੁਕਾਬਲਾ ਕਰਕੇ ਐਜੀਪੀਸੀ ਨੂੰ ਬਚਾਇਆ ਫਿਰ ਉਹਨਾਂ ਨੇ ਦੇਖਿਆ ਮੈਂਬਰਾਂ ਨਾਲ ਇਹ ਤਾਂ ਕਰ ਨਹੀਂ ਸਕਦੇ ਇਹਨਾਂ ਨੇ ਪਤਾ ਕਿ ਸਾਡੀ ਤਾਕਤ ਕਿੱਥੋਂ ਆਉਂਦੀ ਹੈ ਤੇ ਇਹਨਾਂ ਨੇ ਤਖਸਦ ਦੇ ਜਸਦਾਰਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਬਹੁਤ ਸਤਿਕਾਰ ਕਰਦੀ ਹਾਂ ਉਸ ਜਗਾਦਾਵ ਤਖਸਦ ਜਸਦਾਰ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬੈਠ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ ਕੌਮ ਨੂੰ ਕਮਜ਼ੋਰ ਕਰਦੇ ਫੈਸਲੇ ਨਹੀਂ ਪਰ ਕਿਉਂਕਿ ਉਹਨਾਂ ਦੇ ਪਿੱਛੇ ਤਾਕਤਾਂ ਇਹ ਜੀਆਂ ਆ ਗਈਆਂ ਤੇ ਮੈਂ ਸਹੀ ਮੈਨੇ ਤੇ ਮੈਂ ਐਗਜ਼ੈਕਟ ਮੈਨੂੰ ਵਧਾਈ ਦੇਣਾ ਚਾਹਣਾ ਹੈ ਜੀਪੀ ਨੂੰ ਵਧਾਈ ਦੇਣਾ ਚਾਹਣਾ ਹੈ ਟੱਕ ਕਬਜ਼ਾ ਉਹਨਾਂ ਸੈਂਟਰ ਦਾ ਤੱਕ ਸਾਫ ਤੇ ਵੀ ਹੋ ਗਿਆ ਸੀ ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਕਮੰਡ ਉਹਦਾ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜੁਮਵਾਰੀ ਦਿੱਤੀ ਹੈ ਆਹ ਕੋਈ ਸਥਾਨ ਹੈ ਜਿੱਥੇ ਬਹੁਤ ਮਹਾਨ ਲੀਡਰ ਇਥੋਂ ਦੀ ਇਸ ਪਾਰਟੀ ਦੀ ਅਗਵਾਈ ਕੀਤੀ ਹੈ ਜਸਜਦਾਰ ਸ਼ਰਮੁਖ ਸਿੰਘ ਚਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਖਾਲੀ ਦਲ ਦੇ ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਜੀ ਲੌਂਗਵਾਲ ਸਾਹਿਬ ਤੋੜ ਸਾਹਿਬ ਵੱਡੇ ਬਾਦਲ ਸਾਹਿਬ ਕਿੰਨੇ ਪ੍ਰਧਾਨ ਰਹੇ ਮੈਂ ਤਾਂ ਉਮਰ ਵਿੱਚ ਵੀ ਮੈਂ ਕਹਿੰਦਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ دیکھو وڈے بادل صاحب تے سینے لیڈرشپ نے اٹھارہ اٹھارہ سال قوم خاطر نہیں کتنے ڈرے نہیں کیا کہ کی میرے بچے میرا پروار صحیح مینے سے وہ لیڈرشپ کا پروار قوم سی پارٹی سی وہ لیڈرشپ میں سر چک کے سلام کر دے گن کر کے نہ چیئرمنیا کر کے نہ کر کے اپنی ਕੌਮ ਦੀ ਵਹੀ ਛੱਟੀ ਆ ਕੌਮ ਦੇ ਪਿੱਛੇ ਸ਼ਰਮ ਮਾਰਿਆ ਅੱਜ ਆਪੋ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ ਜਿਹੜੀ ਨਵੀਂ ਪੀੜ੍ਹੀ ਆਈ ਹੈ ਉਹ ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਆ ਪਾਰਟੀ ਦਾ ਪੁਰਾਣਾ ਇਤਿਹਾਸ ਕੀ ਆ ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ ਕੋਈ ਭਾਜਪਾ ਵਰਗੀ ਨਹੀਂ ਕੋਈ ਝਾੜੂ ਵਰਗੇ ਵਰਗੀ ਨਹੀਂ ਆਪਣੀ ਪਾਰਟੀ ਦੀ ਬਹੁਤ ਵੱਡੀ ਜੁੰਵਾਰੀ ਹੈ ਖਾਲਸਾ ਪੰਥ ਦੀ ਜੁੰਵਾਰੀ ਹੈ ਪੰਜਾਬ ਦੀ ਜੁੰਵਾਰੀ ਹੈ ਪੰਜਾਬ ਦੇ ਹਰ ਵਸਨੀਕ ਦੀ ਜੁੰਵਾਰੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਹੀਂ ਆਪਾਂ ਖੁਸ਼ਹਾਲ ਹੋਵਾਂਗੇ ਆ ਆਪਣੀ ਜੁੰਵਾਰੀ ਹੈ ਜੇ ਪੰਜਾਬ ਪਿੱਛੇ ਜਾਂਦਾ ਨੁਕਸਾਨ ਆਪਣਾ ਹੈ ਕੋਈ ਕਾਂਗਰਸ ਦਾ ਨਹੀਂ ਕੋਈ ਭਾਜਪਾ ਦਾ ਉਹਨਾਂ ਨੂੰ ਕੋਈ ਕੀ ਫਰਕ ਹੈ ਪੰਜਾਬ ਪਿੱਛੇ ਹੋ ਜਾਊਗਾ ਹਰਿਆਣਾ ਅੱਗੇ ਹੋ ਜਾਊਗਾ ਉਹਨਾਂ ਨੂੰ ਕੋਈ ਲਾਲਚ ਨਹੀਂ ਪਰਵਾਹ ਨਹੀਂ ਹੈ ਕੱਲੇ ਆਪਾਂ ਨੂੰ ਹੈ ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਪਛਾਨ ਲਿਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ ਕੌਣ ਪੰਜਾਬ ਨੂੰ ਪਿੱਛੇ ਛੱਡ ਸਕਦਾ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ ਵੇਖੋ ਮੇਰੇ ਵਾਸਤੇ ਪੰਜਾਬ ਖਾਲਸਾ ਪੰਥ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਾਲੀ ਦਲ ਦੀ ਪ੍ਰੈਸਟੀਜ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਮੇਰਾ ਤੇ ਸਾਰੀ ਸਮੁੱਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ ਪੰਜਾਬ ਨੂੰ ਫਿਰ ਤੋਂ ਮੈਂ ਸਾਰਿਆਂ ਨੂੰ ਵਾਦਾ ਕਰਦਾ ਹਾਂ ਤੁਸੀਂ ਮਿਹਨਤ ਕਰੋ ਤੇ ਮੈਂ ਕਹਿ ਸਕਦਾ ਮੈਂ ਬੜਾ ਕੁਝ ਦੇਖਿਆ ਹੈ ਤੁਸੀਂ ਮਿਹਨਤ ਕਰੋਗੇ ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ 파ਟੀ ਕੋਲੇ ਜੇ ਵਰਕਰ ਨਹੀਂ ਤੁਹਾਡੇ ਵਰਗੇ ਤੁਸੀਂ ਮਨ ਬਣਾ ਲਓ ਤੁਸੀਂ ਮਨ ਬਣਾਓ ਤੁਹਾਡੀ ਸਰਕਾਰ ਬਣਾਉਣੀ ਹੈ ਤੁਸੀਂ ਬਣਾ ਕੇ ਰੱਖੋਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਚੜਦੀ ਕਲਾ ਦੀ ਗੱਲ ਕਰਿਆ ਕਰੋ ਟੈਂਦੀ ਗੱਲ ਨਹੀਂ ਕਰਨੀ ਕਿਸੇ ਨੇ ਆ ਖਾਲਸੇ ਵਿੱਚ ਟੈਂਦੀ ਗੱਲਾਂ ਤਾਂ ਗੱਲ ਹੀ ਹੈ ਨਹੀਂ ਜੇ ਸਰਕਾਰ ਬਣਾਉਣੀ ਹੈ ਤੇ ਬਣਾਉਣੀ ਬਣਾਉਣੀ ਹੈ ਕੋਈ ਰੋਕ ਨਹੀਂ ਸਕਦਾ ਬਣਾਉਣੀ ਹੈ ਕੈਦੀ ਦਾ ਬਣਾਉਣੀ ਹੈ ਕੈਦੀ ਦਾ ਬਣਾਉਣੀ ਹੈ ਕੈਦੀ ਦਾ ਮੈਂ ਤੁਹਾਨੂੰ ਵਾਦਾ ਕਰਦਾ ਸਤਾਏ ਤੁਸੀਂ ਵਾਪਸ ਆਪਣੀ ਮੰਤਰੀ ਸਰਕਾਰ ਲਿਆਓ ਪੰਜਾਬ ਦੀ ਸਰਕਾਰ ਲਿਆਓ ਪੰਜਾਬੀਆਂ ਦੀ ਸਰਕਾਰ ਲਿਆਓ ਪੰਜਾਬ ਨੂੰ ਅਗਲੇ 5 ਸਾਲਾਂ ਚ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ ਆ ਜਿੰਨੇ ਗੈਂਗਸਟਰ ਕੋਈ ਪੰਜਾਬ ਚ ਨਹੀਂ ਰਹਿਣ ਦੇਵਾਂਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਅੱਜ ਜਿਹੜੇ ਡਰੱਗ ਵੇਚਣ ਵਾਲੇ ਸਾਰੇ ਅੰਦਰ ਹੋਣਗੇ ਜੇਲਾ ਮੈਂ ਗਰੰਟੀ ਦਿੰਦਾ ਹਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਤੁਹਾਨੂੰ ਵਾਅਦਾ ਕਰਦਾ ਐਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ ਵਾਪਸ ਇੰਡਸਟਰੀ ਆਊਗਾ ਵਪਾਰ ਆਊਗਾ ਤੇ ਫਿਕਰ ਤੋਂ ਡਵੈਲਪਮੈਂਟ ਵਾਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖਿਆ ਤੇ ਵਾਪਸ ਅਮਨ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ ਚ ਰਹੂਗੀ ਮੈਂ ਅਖੀਰ ਵਿੱਚ ਅਈ ਕਹਿਣਾ ਚਾਹਣਾ ਆਓ ਇਕੱਠੇ ਹੋਈਏ ਜਿਹੜੇ ਮੇਰੇ ਸਾਥੀ ਇਹ ਪਾਰਟੀ ਨਾਲ ਜਿਨ੍ਹਾਂ ਦੇ ਦਿਲ 'ਚ ਹਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਕਾਰ ਹੈ ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਆ ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ ਮੈਂ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵਾਪਸ ਸ਼੍ਰੋਮਣੀ ਅਕਾਲੀ ਜਲ ਚਾਓ ਆਪਣੀ ਮਾਂ ਪਾਰਟੀ ਨੂੰ ਤਕੜਾ ਕਰੋ ਜੇ ਕਾਲੀ ਦਲ ਤਖੜੇ ਤੇ ਪੰਜਾਬੀ ਤਖੜੇ ਆ ਖਾਲਸਾ ਪੰਥ ਤਖੜੇ ਤੇ ਪੰਜਾਬ ਤਰੱਕੀ ਦੀ بلੰਦੀਆਂ ਜਾਊਗਾ ਤੇ ਮੈਂ ਸਾਰੇ ਦਿਲਕੇ ਸਾਹਿਬਾਨ ਦਾ ਤੇ ਖਾਸ ਕਰਕੇ ਭੁੰਦਰ ਸਾਹਿਬ ਦਾ ਧੰਨਵਾਦ ਕਰਦਾ ਭੁੰਦਰ ਸਾਹਿਬ ਨੇ ਬੜੇ ਔਖੇ ਸਮੇਂ ਭੁੰਦਰ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ ਗਾਈਡ ਕਰਦੇ ਰਹਿੰਦੇ ਆ ਪਰ ਔਖੇ ਸਮੇਂ ਉਹਨਾਂ ਨੇ ਜੋ ਅਗਵਾਈ ਕੀਤੀ ਪਾਰਟੀ ਦੀ ਸਮੂਚੀ ਪਾਰਟੀ ਭੁੰਦਰ ਸਾਹਿਬ ਦਾ ਧੰਨਵਾਦ ਕਰਦੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਦਲਗੜ ਨੂੰ ਸਾਰੇ ਹਲਕਾ ਇਜਾਜ ਨੂੰ ਸਾਡੇ ਉੱਧਾਰ ਨੂੰ ਕੱਲ ਤਵੰਡੀ ਸਾਹਿਬ ਬਸਾਖੀ ਦੀ ਪਹਿਲੀ ਆਪਣੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਸਰਕਾਰ ਬਣਾਉਣ ਦੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਉੱਤੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਆ ਬੇਨਤੀ ਹੈ ਸ਼੍ਰੋਮਨੀ ਕਾਲੀ ਦਲ ਦੇ ਪ੍ਰਧਾਨ ਦੀ ਇੱਕ ਹੋਰ ਵੀ ਬੇਨਤੀ ਕਰਦਾ ਜਿਹੜੀ ਮੈਂ ਸਲਾਹ ਕੀਤੀ ਸੀ ਜਿੰਦਾਬਾਦ ਜਿੰਦਾਬਾਦ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਬਹੁਤ ਜ਼ਰੂਰੀ ਬੇਨਤੀ 25 April ਨੂੰ ਵੱਡੇ ਬਾਦਲ ਸਾਹਿਬ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੌਮ ਵਾਸਤੇ ਲਾਤੀ ਪਾਰਟੀ ਵਲ ਲਈ ਉਹਨਾਂ ਦੀ ਵਰਸੀ 25th ਦੀ ਵਰਸੀ 25 ਤਰੀਕ ਨੂੰ ਹੈ ਮੈਂ ਬੇਨਤੀ ਕਰਦਾ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ ਉਸ ਦਿਨ ਪਾਠ ਰੱਖੇ ਜਾਣਗੇ ਤੇ ਭੋਗ ਪੈਣਗੇ ਤੇ ਸਾਰੇ ਜ਼ਿਲ੍ਹਾ ਵਰਕਰ ਬੇਨਤੀ ਕਰਦਾ ਹੈ ਤੇ ਉੱਥੇ ਆ ਉਸ ਮਾ ਉਸ ਬਰਸੀ ਦੇ ਮੌਕੇ ਜਰੂਰ ਹਾਜ਼ਰੀ ਭਰਨ ਹਰਿਆਣਾ ਤੇ ਲੱਗ ਹੋਊਗਾ ਤੇ ਦਿੱਲੀ ਗੁਰੂ ਘਰ ਚ ਲੱਗ ਉੱਥੇ ਸਮਾਗਮ ਕੀਤਾ ਜਾਊਗਾ ਤੇ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ سماگم کے برسیدہ کا سمام کیا گا تھوڑا سارے کا بہت بہت دنواد واحر جی کا خالس واحر جی کی فتح ਕੋਤਾ ਪੜਾ ਹੋ ਜੀ ਦੇਖੋ ਵੀ ਇੱਕ ਮਿੰਟ ਵੀਰ ਜੀ ਦੇਖੋ ਕਿਵੇਂ ਤਾਂ ਕਮਾਰ ਦਿੰਦੇ ਆ ਉਹ ਵਾਕ ਨਹੀਂ ਹੋ ਆਹੋ ਇਹ ਗੱਲ ਦੀ ਗੱਲ ਨਾ ਆਹ ਨਾ ਖੜ ਦੇ